ਤੇ ਇੱਕ ਹਫਤਾ ਦੇ ਵਿੱਚ ਉਹਨਾਂ ਨੇ ਫਾਈਨੈਂਸ ਮਿਨਿਸਟਰੀ ਦੀ ਪੂਰਾ ਉਹਨਾਂ ਨੇ ਹਿਸਾਬ ਲਾ ਲਿਆ ਵੀ 40 ਸਾਲ 'ਚ ਕੀ ਕੀ ਨਹੀਂ ਹੋਇਆ ਤੇ ਕਿਵੇਂ ਕਰਨਾ ਪਊਗਾ। ਇਹਨਾਂ ਨੇ ਆ ਕੇ ਉਹ ਸਾਰਾ ਰਿਵਾਈਵਲ ਕੀਤਾ, ਰੀਸਟਰਕਚਰ ਕੀਤੀ ਹਰ ਚੀਜ਼, ਔਰ ਜਿੰਨੇ ਵੀ ਅਦਾਰਿਆਂ ਦੇ ਤੁਸੀਂ ਨਾਮ ਲਏ, ਚਾਹੇ BHEL ਹੋ ਗਿਆ, ਭੇਲ ਹੋ ਗਿਆ, DRDO ਹੋ ਗਿਆ, BSNL ਹੋ ਗਿਆ, ਇਹ ਸਾਰਿਆਂ ਨੂੰ ਉਹਨਾਂ ਨੇ ਕੈਸ਼ ਰਿਚ ਬਣਾਤਾ। ਹਜ਼ਾਰਾਂ ਕਰੋੜ ਇਹਨਾਂ ਦੇ ਰਿਜ਼ਰਵਸ ਹੋ ਗਏ। ਹਰ ਸੈਕਟਰੀ ਛੇਤੀ ਛੇਤੀ ਤੁਹਾਡੀ ਲੱਤ ਨਹੀਂ ਲੱਗਣ ਦਿੰਦੇ, ਭਾਵੇਂ ਤੁਸੀਂ ਜਿਹੜੇ ਮਰਜ਼ੀ ਮੰਤਰੀ ਹੋਵੋ, ਤੁਹਾਨੂੰ ਸਬਜੈਕਟ ਦੀ ਨੌਲੇਜ ਹੋਊਗੀ ਤਾਂ ਹੀ ਤੁਸੀਂ ਕਮਾਂਡ ਕਰ ਸਕਦੇ ਹੋ। 8 ਮਿਨਿਸਟਰ ਵੀ ਜਿਹੜੇ ਸੀਗੇ ਜਿਨ੍ਹਾਂ ਦੇ ਸੈਕਟਰੀ ਸੱਦੇ ਸੀ, ਫਿਰ ਉਹਨਾਂ ਨਾਲ ਵੀ ਮੀਟਿੰਗਸ ਕੀਤੀਆਂ। ਉਹ ਵੀ ਕਿਹੜਾ ਇੱਕ ਟਿਊਨ 'ਚ ਪਹਿਲਾਂ ਬੋਲਦੇ ਸੀਗੇ, ਪਰ ਉਹਨਾਂ ਨੂੰ ਫਿਰ ਅਹਿਮ ਰੋਲ ਵੀ ਦਿੱਤੇ, ਨਾਲ ਰੱਖਿਆ, ਚਲਾਉਣਾ ਆਉਂਦਾ ਸੀ ਉਹਨਾਂ ਨੂੰ। ਦੇਖੋ, ਫਸਟ ਟਰਮ ਜਿਹੜੀ UPA ਦੀ ਸੀਗੀ, ਉਹ ਨੋ ਡਾਊਟ ਕਾਂਗਰਸ ਨੂੰ ਮੈਂਡੇਟ ਮਿਲਿਆ ਸੀਗਾ, ਹੈ ਨਾ, ਸੋਨੀਆ ਜੀ ਨੇ ਮਨਮੋਹਨ ਜੀ ਨੂੰ ਬਣਾਤਾ। ਸੈਕਿੰਡ ਜਿਹੜਾ ਟਰਮ ਮਿਲੀ ਇਹਨਾਂ ਨੂੰ, ਉਹ ਮਿਲੀ ਪਿਓਰਲੀ ਮਨਮੋਹਨ ਸਿੰਘ ਜੀ ਦੀ ਗੁੱਡ ਗਵਰਨੈਂਸ ਕਰਕੇ।
ਜੇ ਆਪਾਂ ਗੱਲ ਕਰੀਏ, ਉਹਨੇ ਜਿਹੜਾ ਗਰੀਬ ਲੋਕਾਂ ਲਈ ਕਿੰਨੇ ਵਧੀਆ ਕੰਮ ਕੀਤੇ ਆ, ਹਨਾ? ਤੇ ਹੋਰ ਵੀ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਵਾਜਪਾਈ ਦੇ ਟਾਈਮ 'ਚ ਵਿਰੋਧੀ ਧਿਰ ਦੇ ਨੇਤਾ ਵੀ ਮਨਮੋਹਨ ਸਿੰਘ ਜੀ ਰਹੇ ਆ, ਤੇ ਉਸ ਟਾਈਮ ਵੀ ਉਸ ਤੋਂ ਬਾਅਦ ਜਿਹੜਾ ਲਗਾਤਾਰ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ 1932 'ਚ ਨਾ। ਉਸ ਟਾਈਮ ਤੇ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੋਣਗੇ ਜਿਹੜੇ ਸਟੱਡੀ ਵਗੈਰਾ ਪੜ੍ਹਦੇ ਹੋਣਗੇ, ਤੇ ਉਸ ਤੋਂ ਬਾਅਦ ਉਹਨਾਂ ਨੇ 47 ਦੇ ਵਿੱਚ ਭਾਰਤ ਆਏ, ਫਿਰ ਨੌਕਰੀ ਵੀ ਕੀਤੀ ਉਹਨਾਂ ਨੇ।
ਜੀ, ਉਹ ਹੁਸ਼ਿਆਰਪੁਰ ਮੇਰੇ ਖਿਆਲ ਨਾਲ ਉੱਥੋਂ ਉਹਨਾਂ ਨੇ MA ਕੀਤੀ ਹੈ ਇਕਨੋਮਿਕਸ ਦੀ, ਮਤਲਬ ਇੱਕ ਡਿਗਰੀ ਉਹਨਾਂ ਨੇ ਉੱਥੋਂ ਲਈ ਹੈ, ਇੱਕ ਕਿਤੋਂ ਹੋਰੋਂ ਲਈ ਹੈ। ਤੇ ਦੇਖੋ, ਪਰਿਵਾਰ 'ਚ ਪੜ੍ਹਾਈ ਤਾਂ ਪਹਿਲਾਂ ਹੀ ਸੀਗੀ, ਉਹ ਪਰਿਵਾਰ ਤਾਂ ਫਾਰਵਰਡ ਲੁਕਿੰਗ ਸੀਗਾ, ਕਿਉਂਕਿ ਪਾਕਿਸਤਾਨ ਵਾਲਾ ਪੰਜਾਬ ਡਿਵੈਲਪਡ ਵੀ ਜ਼ਿਆਦਾ ਸੀ, ਉੱਧਰ ਫੈਸਿਲਿਟੀਜ਼ ਜ਼ਿਆਦਾ ਸੀ, ਲਾਹੌਰ ਸੀ, ਹੋਰ ਐਜੂਕੇਸ਼ਨ ਸੈਂਟਰਸ ਵੀ ਜ਼ਿਆਦਾ ਸੀ, ਉੱਧਰ ਦੇ ਲੋਕ comparatively they are considered more developed ਉਸ ਟਾਈਮ 'ਤੇ। ਅਤੇ ਪਰਿਵਾਰ 'ਚ ਇਹਨਾਂ ਦੇ ਪੜ੍ਹਾਈ ਔਰ ਇਹਦੀ ਵੈਲਿਊ ਕਾਫੀ ਸੀਗੀ, ਅਤੇ ਨੋ ਡਾਊਟ ਉੱਥੋਂ ਆ ਕੇ ਮੁਸ਼ਕਲਾਂ ਦਾ ਕਾਫੀ ਸਾਹਮਣਾ ਕੀਤਾ ਹੋਏਗਾ ਡੈਫੀਨੇਟਲੀ, ਕਿਉਂਕਿ ਉੱਜੜ ਪੁੱਜੜ ਕੇ ਜਦੋਂ ਆਦਮੀ ਉੱਥੋਂ ਲੁੱਟ ਪੁੱਟ ਕੇ ਆਏ ਆ, ਅਤੇ ਟਾਈਮ ਲੱਗਿਆ ਇਹਨਾਂ ਨੂੰ ਵੀ ਆਪਣੇ ਆਪ ਨੂੰ ਦੁਬਾਰਾ ਰੀਸੈਟ ਕਰਨ ਦਾ। ਅਤੇ ਪੜ੍ਹਾਈ ਦਾ ਸ਼ੌਂਕ ਸੀ, ਬਾਕੀ ਉਹ ਮਾਸਟਰ ਆਫ ਕੈਲਕੂਲੇਸ਼ਨਸ ਸੀਗੇ ਜੀ। ਪਾਲਿਸੀ ਮੇਕਿੰਗ, ਦੇਖੋ, ਪਾਲਿਸੀ ਮੇਕਿੰਗ ਇੱਕ ਸਾਇੰਸ ਹੈ ਅਤੇ ਇੰਪਲੀਮੈਂਟੇਸ਼ਨ ਉਹਦੀ ਇੱਕ ਕਿਵੇਂ ਪਤਲੀ ਗਲੀ 'ਚ ਉਹਨੂੰ ਇੰਪਲੀਮੈਂਟ ਕਰਾ ਜਾਣਾ ਆਪੋਜੀਸ਼ਨ ਦੇ ਬਾਵਜੂਦ, ਉਹ ਇੱਕ ਆਰਟ ਹੈ। ਸਕਿੱਲ ਸੈੱਟ ਵੀ ਬੜਾ ਜ਼ਬਰਦਸਤ ਸੀ। ਜਦੋਂ ਉਹ ਫਾਈਨੈਂਸ ਮਿਨਿਸਟਰ ਜੁਆਇਨ ਕੀਤਾ ਉਹਨਾਂ ਨੇ, ਤੇ ਇੱਕ ਹਫਤਾ ਦੇ ਵਿੱਚ ਉਹਨਾਂ ਨੇ ਫਾਈਨੈਂਸ ਮਿਨਿਸਟਰੀ ਦੀ ਪੂਰਾ ਉਹਨਾਂ ਨੇ ਹਿਸਾਬ ਲਾ ਲਿਆ ਵੀ 40 ਸਾਲ 'ਚ ਕੀ ਕੀ ਨਹੀਂ ਹੋਇਆ ਤੇ ਕਿਵੇਂ ਕਰਨਾ ਪਊਗਾ, ਇੱਕ ਗੇਮ ਪਲਾਨ ਬਣਾ ਲਈ, ਹੈ ਨਾ। ਤੇ ਉਹਨਾਂ ਨੇ 8 ਮਹਿਕਮੇ ਟੌਪ ਦੇ ਜਿਹੜੇ ਫਾਈਨੈਂਸ ਮਿਨਿਸਟਰੀ ਨਾਲ ਡਾਇਰੈਕਟਲੀ ਲਿੰਕਡ ਸੀਗੇ ਜਾਂ ਮੇਜਰ ਇਨਫਲੂਐਂਸ ਸੀ ਉਹਨਾਂ ਦਾ, ਉਹਨਾਂ ਦੇ ਸੈਕਟਰੀਜ਼ ਨੂੰ ਬੁਲਾਇਆ, ਬਿਊਰੋਕਰੇਟਸ ਨੂੰ, ਆਈਏਐਸ ਆਫਸਰਸ ਨੂੰ, ਕੋਈ ਅਸਲ ਤਾਂ ਪਾਲਿਸੀ ਉਹਨਾਂ ਦੇ ਥਰੂ ਬਣਨੀ ਸੀਗੀ। ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਨੇ ਆਪਣਾ ਗੇਮ ਪਲਾਨ ਥੋੜ੍ਹਾ ਦੱਸਿਆ ਤੇ ਪਾਲਿਸੀ ਜੋ ਰੈਪਿਡ ਫਾਇਰ ਚੇਂਜਸ ਸੀਗੀਆਂ ਵੀ ਆਹ ਜ਼ਰੂਰੀ ਨੇ। ਤੇ ਉਹਨਾਂ ਨੇ ਇੱਕ ਸਵਾਲ ਕੀਤਾ, ਤੇ ਕਿਹੜਾ ਤੁਹਾਡੇ 'ਚੋਂ ਜਿਹੜਾ ਨਹੀਂ ਲਾਗੂ ਕਰ ਸਕਦਾ ਇਹ? ਤੁਸੀਂ ਦੇਖੋ ਕਿੱਦਾਂ ਦਾ ਸਵਾਲ ਆ, ਬੰਦੇ ਨੂੰ ਅਪਫਰੰਟ ਕਿਵੇਂ ਦਾ ਚੈਲੰਜ ਕਰਨਾ, ਕੋਈ ਅੱਖ ਹੀ ਨਹੀਂ ਮਿਲਾ ਸਕਿਆ ਉਹਨਾਂ ਨਾਲ। ਨਹੀਂ ਤਾਂ ਸੈਕਟਰੀ ਛੇਤੀ ਛੇਤੀ ਤੁਹਾਡੀ ਲੱਤ ਨਹੀਂ ਲੱਗਣ ਦਿੰਦੇ, ਭਾਵੇਂ ਤੁਸੀਂ ਜਿਹੜੇ ਮਰਜ਼ੀ ਮੰਤਰੀ ਹੋਵੋ, ਤੁਹਾਨੂੰ ਸਬਜੈਕਟ ਦੀ ਨੌਲੇਜ ਹੋਊਗੀ ਤਾਂ ਹੀ ਤੁਸੀਂ ਕਮਾਂਡ ਕਰ ਸਕਦੇ ਹੋ। ਸੋ ਉਹਨਾਂ ਨੇ ਉਹ ਕੋਈ ਵੀ ਨਹੀਂ ਬੋਲਿਆ। ਫਿਰ ਉਹਨਾਂ ਨੇ ਉਹਨਾਂ ਨੂੰ ਇਹ ਵੀ ਕਿਹਾ, ਮੈਨੂੰ ਤੁਹਾਡੇ ਟੈਲੈਂਟ 'ਤੇ ਕੋਈ ਕੁਐਸਚਨ ਨਹੀਂ, ਅਨਕੁਐਸਚਨੇਬਲ ਟੈਲੈਂਟ ਹੈ, ਤੁਹਾਡੀ ਇੰਟੈਗ੍ਰਿਟੀ 'ਤੇ ਤੁਹਾਡਾ ਕਿ ਨਹੀਂ, ਤੁਹਾਡੇ ਕਿਸੇ ਪਾਸੋਂ ਮੈਨੂੰ ਕੋਈ ਸ਼ੱਕ ਸ਼ੰਕਾ ਨਹੀਂ ਹੈਗਾ, ਪਰ ਮੈਨੂੰ ਤੁਹਾਡੀ ਮਦਦ ਚਾਹੀਦੀ, ਆਹ ਕੰਮ ਆਪਾਂ ਕਰਨਾ ਹੀ ਕਰਨਾ।
ਜਿਸ ਟਾਈਮ ਉਹ PM ਬਣੇ ਉਸ ਟਾਈਮ ਦੀ ਗੱਲ ਕਰ ਰਹੇ ਹੋ?
ਇਹ ਨਾ, ਇਹ ਜਦੋਂ ਫਾਈਨੈਂਸ ਮਿਨਿਸਟਰ ਬਣ, ਸੋ ਦੇਖੋ ਇਹ ਆਰਟ ਕਿਵੇਂ ਇੱਕ ਆਦਮੀ ਨੂੰ ਉੱਥੇ ਲਿਜਾਣਾ ਜਿੱਥੇ ਉਹ ਪੀਕ ਕਰ ਸਕਦਾ, ਜਿੱਥੋਂ ਉਹ ਜਵਾਬ ਨਾ ਦੇ ਕੇ ਫਿਰ ਉਹਦਾ ਫੋਕਸ ਬਣਵਾਉਣਾ।
ਫਾਈਨਾਂਸ ਮਿਨਿਸਟਰ ਬਣੇ। ਹੂੰ ਹੂੰ ਹੂੰ
ਤੇ ਪਾਲਿਸੀ ਇੱਧਰ ਪਹਿਲਾਂ ਬਣਾ ਕੇ ਰੱਖੀ ਹੋਈ ਰੈਪਿਡ ਫਾਇਰ, ਨਾਲ ਨਾਲ ਕਿਹੜੀਆਂ ਇਮੀਡੀਏਟ ਚੇਂਜਸ ਲਿਆਉਣੀਆਂ।
ਹੂੰ
ਫਿਰ ਉਹਨਾਂ ਨੇ ਉਸ ਤੋਂ ਬਾਅਦ 8 ਮਿਨਿਸਟਰ ਵੀ ਜਿਹੜੇ ਸੀਗੇ ਜਿਨ੍ਹਾਂ ਦੇ ਸੈਕਟਰੀ ਸੱਦੇ ਸੀ, ਫਿਰ ਉਹਨਾਂ ਨਾਲ ਵੀ ਮੀਟਿੰਗਸ ਕੀਤੀਆਂ।
ਹੂੰ
ਉਹ ਵੀ ਕਿਹੜਾ ਇੱਕ ਟਿਊਨ 'ਚ ਪਹਿਲਾਂ ਬੋਲਦੇ ਸੀਗੇ, ਪਰ ਉਹਨਾਂ ਨੂੰ ਫਿਰ ਅਹਿਮ ਰੋਲ ਵੀ ਦਿੱਤੇ, ਨਾਲ ਰੱਖਿਆ, ਚਲਾਉਣਾ ਆਉਂਦਾ ਸੀ ਉਹਨਾਂ ਨੂੰ।
ਹੂੰ ਹੂੰ ਹੂੰ
ਇਹ ਸਭ ਤੋਂ ਵੱਡੀ ਕਲਾ ਸੀ,
ਹੂੰ ਬਿਲਕੁਲ, ਬੜੀ ਮਾਹਿਰ।
ਕਿਉਂਕਿ ਔਖਾਂ ਬਹੁਤ ਦੇਖੀਆਂ ਨਾ 47 ਤੋਂ ਬਾਅਦ, ਉਹ ਔਖਾਂ ਦੇ ਨਾਲ ਤੁਸੀਂ ਬਿਲਡ ਹੋ ਜਾਂਦੇ ਹੋ ਕਿ ਜਿਹੜੀ
ਬਹੁਤ। ਗਵਰਨਰ ਵੀ ਰਹੇ ਆ ਉਹ ਆਪਣੇ ਰਿਜ਼ਰਵ ਬੈਂਕ ਦੇ ਮੈਨੂੰ ਲੱਗਦਾ। ਹਾਂਜੀ।
ਰਿਜ਼ਰਵ ਬੈਂਕ ਦੇ, ਬਿਲਕੁਲ ਉੱਥੋਂ ਪਾਲਿਸੀਆਂ ਤਾਂ ਉੱਥੋਂ ਹੀ ਆਉਂਦੀਆਂ ਸੀ ਉਹਨਾਂ ਨੂੰ। ਪਲੱਸ ਜਦੋਂ direct man to man contact ਹੋ ਗਿਆ, ਪਾਲਿਸੀ ਮੇਕਿੰਗ ਦੇ ਵਿੱਚ ਜ਼ਰੂਰੀ ਨਹੀਂ ਤੁਸੀਂ ਪਬਲਿਕ ਦੇ ਵਿੱਚ ਵਿਚਰਦੇ ਹੋਵੋ, ਪਰ when you are a minister ਤੇ ਫਿਰ ਤੁਸੀਂ ਤਾਂ ਫਿਰ ਵਿਚਰਨਾ ਹੀ ਪੈਣਾ ਨਾ ਤੁਹਾਨੂੰ। ਤੇ ਫਿਰ ਉਹ ਜਦੋਂ ਡਾਇਰੈਕਟ ਆ ਗਏ, ਉਦੋਂ ਫਿਰ ਉਹਨਾਂ ਨੇ ਉਸ ਤਰੀਕੇ ਦਾ ਜਲਵਾ ਦਿਖਾਇਆ, ਉਸ ਤਰੀਕੇ ਦੀਆਂ ਸਟ੍ਰੈਟਜੀਜ਼ ਅਪਣਾਈਆਂ।
ਬਿਲਕੁਲ, ਉਹਨਾਂ ਦੇ ਸਮੇਂ ਦੇ ਵਿੱਚ ਜੇ ਆਪਾਂ Public Sector ਦੀ ਗੱਲ ਕਰੀਏ, ਯਾਨੀ ਕਿ ਸਰਕਾਰੀ ਡਿਪਾਰਟਮੈਂਟ ਜਿਹੜੇ ਨੇ ਬੜੇ ਉੱਪਰ ਗਏ ਆ, ਜਿਵੇਂ BSNL ਜਾਂ LIC, ਹੋਰ ਕਿੰਨੀਆਂ ਹੈਗੀਆਂ ਨੇ, ਹਨਾ। ਇਹ ਉਹਨਾਂ ਬਾਰੇ ਕਿਸ ਤਰ੍ਹਾਂ ਨਾਲ ਤੁਸੀਂ ਇਹ ਦੇਖਦੇ ਹੋ ਸਾਰਾ ਵੀ ਕਿਵੇਂ ਡਿਵੈਲਪਮੈਂਟ ਹੋਈਆਂ ਇਹ ਚੀਜ਼ਾਂ ਉਸ ਟਾਈਮ ਤੇ?
ਐਕਚੁਅਲੀ Public Sector ਜਿਹੜਾ ਸੀਗਾ, ਉਹਨਾਂ ਦੇ ਆਉਣ ਵੇਲੇ 90-91 ਦੇ ਵਿੱਚ ਕਰੀਬ 1 ਲੱਖ ਕਰੋੜ ਦੀ ਇਨਵੈਸਟਮੈਂਟ ਸੀਗੀ ਸਰਕਾਰੀ ਇਹ, ਤੇ ਉਹਦੇ 'ਤੇ ਆਮਦਨ ਕਿੰਨੀ ਸੀ? ਲੈਸ ਦੈਨ 4000 ਕਰੋੜਸ। ਇੱਕ ਚਿੱਟਾ ਹਾਥੀ ਸੀ ਇਹ। Public Sector ਦੇ ਵਿੱਚ ਕੀ ਸੀਗਾ ਵੀ ਇਹ ਜਿਹੜੇ ਆਪਾਂ ਅਦਾਰੇ ਕਹਿ ਰਹੇ ਹਾਂ, ਇਹ ਕਮਾਈ ਨਾਲੋਂ ਵੱਧ ਸਮਝੋ ਇਹਨਾਂ ਦੇ ਖਰਚੇ ਸੀਗੇ। ਸਿਰਫ EMPLOYMENT ਨੂੰ ਬਚਾ ਕੇ ਰੱਖਣ ਵਾਸਤੇ ਗੌਰਮੈਂਟ ਹਰ ਸਾਲ ਆਪਣੇ ਕੋਲੋਂ ਫੰਡ ਪਾਈ ਜਾਂਦੇ ਸੀ ਤੇ ਉਹ ਵੋਟ ਬੈਂਕ ਸੀ, ਪੋਲਿਟਿਕਸ ਹੋ ਗਈ, ਹੈ ਨਾ। ਤੇ ਇਹਨਾਂ ਨੇ ਆ ਕੇ ਉਹ ਸਾਰਾ ਰਿਵਾਈਵਲ ਕੀਤਾ, ਰੀਸਟਰਕਚਰ ਕੀਤੀ ਹਰ ਚੀਜ਼, ਔਰ ਜਿੰਨੇ ਵੀ ਅਦਾਰਿਆਂ ਦੇ ਤੁਸੀਂ ਨਾਮ ਲਏ, ਚਾਹੇ BHEL ਹੋ ਗਿਆ, ਭੇਲ ਹੋ ਗਿਆ, DRDO ਹੋ ਗਿਆ, BSNL ਹੋ ਗਿਆ, ਇਹ ਸਾਰਿਆਂ ਨੂੰ ਉਹਨਾਂ ਨੇ ਕੈਸ਼ ਰਿਚ ਬਣਾਤਾ। ਹਜ਼ਾਰਾਂ ਕਰੋੜ ਇਹਨਾਂ ਦੇ ਰਿਜ਼ਰਵਸ ਹੋ ਗਏ ਹਰ ਸੈਕਟਰ ਦੇ, ਇਹਨਾਂ ਸੈਕਟਰ ਦੇ, Public Sector ਦੇ ਵਿੱਚ ਇਹ ਅਦਾਰਿਆਂ ਕੋਲ ਹਜ਼ਾਰ, ਹਰ ਕੋਲੇ ਰਿਜ਼ਰਵਸ, ਹਰ ਡਿਪਾਰਟਮੈਂਟ ਕੋਲੇ ਰਿਜ਼ਰਵਸ ਹੋ ਗਏ। ਤੇ ਹੁਣ ਤੁਸੀਂ ਦੇਖੋ ਫੇਰ ਉਹ ਅੱਜ ਫੇਰ ਉਹ ਪ੍ਰਾਈਵੇਟਾਈਜੇਸ਼ਨ ਦੇ ਨਾਮ ਤੇ ਉਹਨਾਂ ਨੂੰ ਕਾਫੀਆਂ ਨੂੰ ਵੇਚਤਾ, ਕਾਫੀ ਵਿਕ ਰਹੇ ਆ। ਤੇ ਜਿਹੜਾ ਆਪਣੇ ਆਪ 'ਚ ਅਦਾਰਾ ਸਟਰੋਂਗ ਆ, ਉਹਨੂੰ ਕਾਹਦੇ ਵਾਸਤੇ ਵੇਚਣਾ? ਉਹ ਤਾਂ ਤੁਹਾਨੂੰ ਕਮਾਈ ਦੇ ਰਿਹਾ ਕਿ ਨਹੀਂ? ਉਹ ਤਾਂ ਫਿਰ ਕੋਈ ਇੰਟੈਂਸ਼ਨ ਹੋਰ ਹੈ ਨਾ, ਮੋਟੀਵੇਟਡ ਅਪਰੋਚ ਆ ਉਹਦੇ 'ਚ। ਤੁਸੀਂ ਵੀ ਚੰਦ ਬੰਦਿਆਂ ਨੂੰ ਫਾਇਦਾ ਦੇਣਾ, ਉਹ ਤਾਂ ਮਿਥਿਆ ਹੀ ਹੋਇਆ ਨਾ। ਤੇ ਸਾਹਿਬ ਮਨਮੋਹਨ ਸਿੰਘ, ਦੇਖੋ, ਫਸਟ ਟਰਮ ਜਿਹੜੀ UPA ਦੀ ਸੀਗੀ, ਉਹ ਨੋ ਡਾਊਟ ਕਾਂਗਰਸ ਨੂੰ ਮੈਂਡੇਟ ਮਿਲਿਆ ਸੀਗਾ, ਹੈ ਨਾ, ਸੋਨੀਆ ਜੀ ਨੇ ਮਨਮੋਹਨ ਜੀ ਨੂੰ ਬਣਾਤਾ। ਸੈਕਿੰਡ ਜਿਹੜਾ ਟਰਮ ਮਿਲੀ ਇਹਨਾਂ ਨੂੰ, ਉਹ ਮਿਲੀ ਪਿਓਰਲੀ ਮਨਮੋਹਨ ਸਿੰਘ ਜੀ ਦੀ ਗੁੱਡ ਗਵਰਨੈਂਸ ਕਰਕੇ ਐਜ਼ ਪ੍ਰਾਈਮ ਮਿਨਿਸਟਰ। ਤੇ ਉਸ ਤੋਂ ਬਾਅਦ ਜਦੋਂ ਵੱਡੇ ਕੈਪੀਟਲਿਸਟਾਂ ਨੇ ਇਹਨਾਂ ਤੋਂ ਫਾਇਦੇ ਮੰਗੇ, ਤੇ ਇਹਨਾਂ ਨੇ ਕਿਹਾ ਮੈਂ ਇੱਕ ਲਿਮਿਟਿਡ ਫਾਇਦੇ ਦੇ ਸਕਦਾ, ਦੇਣੇ ਤਾਂ ਹੈ ਹੀ ਆ, ਮੇਰੀ ਮਜਬੂਰੀ ਆ, ਪਰ ਮੈਂ ਗਰੀਬ ਦੀ ਰੋਟੀ ਤੁਹਾਡੇ ਮੂੰਹ 'ਚ ਨਹੀਂ ਪਾਉਣੀ। ਤੇ ਉਹਦੇ ਕਰਕੇ ਫਿਰ ਉਹਨਾਂ ਨੇ, ਤੁਹਾਨੂੰ ਪਤਾ ਹੀ ਹੈ, ਫਿਰ ਕਿਸੇ ਹੋਰ ਨੂੰ ਤਿਆਰ ਕਰ ਲਿਆ ਇਹਨਾਂ ਕੰਮਾਂ ਨੂੰ। ਤੇ ਫਿਰ ਉਹ ਸੋਸ਼ਲ ਮੀਡੀਆ ਕੈਂਪੇਨ ਤੇ ਹੋਰ ਸਾਰਾ ਤੁਸੀਂ ਆਪਾਂ ਜਾਣਦੇ ਹੀ ਆ ਸਾਰਾ, ਤੇ ਉਹਦੇ ਖਮਿਆਜ਼ਾ ਫਿਰ ਭਾਰਤ ਨੇ ਭੁਗਤਿਆ ਉਸ ਚੀਜ਼ ਦਾ। ਉਹ ਲੋਕ ਫਾਇਦਾ ਲੈ ਗਏ ਡੈਫੀਨੇਟਲੀ, ਆਪਾਂ ਦੇਖ ਹੀ ਰਹੇ ਹਾਂ ਅੱਜ, ਕਹਿ ਰਹੇ ਦੋ ਚਾਰ ਪਲੇਅਰਸ ਹੈਗੇ ਜਿੱਥੇ ਹਰ ਜਗ੍ਹਾ ਹੀ ਉਹ ਨੇ ਕਿ ਨਹੀਂ? ਔਰ ਤੁਸੀਂ ਦੇਖੋ ਉਹ ਕਿੱਦਾਂ ਦਾ ਬਿਜ਼ਨਸ ਕਰਦੇ ਆ, ਉਹ ਚੱਲਿਆ ਚਲਾਇਆ ਬਿਜ਼ਨਸ ਦੇ ਉੱਤੇ ਜਾ ਕੇ ਬਹਿੰਦੇ ਆ। ਏਜੰਸੀਆਂ ਦੀ ਮਦਦ ਹੁੰਦੀ ਹੈ ਕਿ ਨਹੀਂ? ਤੇ ਚੱਲਿਆ ਚਲਾਇਆ ਬਿਜ਼ਨਸ ਉਹਨਾਂ ਕੋਲ ਆ ਜਾਂਦਾ।